ਦੇਵ ਹੈਗੇ ਨੇ ਯਾਰਾਂ ਦਾ ਯਾਰ?
ਮੈਨੂੰ ਤਾਂ ਲੱਗਦਾ ਜੀ ਹੈਗੇ ਆ, ਤਾਂ ਹੀ ਲੋਕਾਂ ਤੋਂ ਗਾਲਾਂ ਵੀ ਪੈ ਜਾਂਦੀਆਂ ਨੇ ਪਿੱਛੇ ਜੇ ਯਾਰਾਂ ਲਈ ਯਾਰੀ ਲਈ ਖੜਦੇ ਆ। ਸਾਡੇ ਯਾਰ ਸਾਡੇ ਨਾਲ ਖੜਦੇ ਨੇ ਬੁਰੇ ਵਕਤ 'ਚ, ਬੈਡ ਵਕਤ 'ਚ। ਜੇ ਮੈਂ ਨਹੀਂ ਖੜੂੰਗਾ ਤਾਂ ਫਿਰ ਮੈਂ ਕਾਹਦਾ ਯਾਰਾਂ ਦਾ ਯਾਰ? ਕੋਈ ਮੁਸੀਬਤ ਪੈ ਜੇ ਤਾਂ ਯਾਰਾਂ ਨੂੰ ਸਭ ਤੋਂ ਪਹਿਲਾਂ ਫੋਨ ਯਾਰਾਂ ਨੂੰ ਹੀ ਲਾਈਦਾ, ਤਾਂ ਉਹ ਖੜਦੇ ਨੇ।
ਰਾਈਟ।
ਪਿੱਛੇ ਜੇ ਪਟਿਆਲੇ ਮੈਨੂੰ ਪਤਾ ਕਿ ਪੰਜ ਸੱਤ ਜਣੇ ਸੀਗੇ, ਅਸੀਂ ਕਿਤੇ ਖੜੇ ਸੀਗੇ, ਕੁਝ ਖਾ ਰਹੇ ਸੀ, ਕੋਈ ਬੰਦਾ ਆਇਆ, ਬੈਕ ਕਾਰ ਮਾਰੀ, ਮੇਰੀ ਕਾਰ ਦਾ ਸ਼ੀਸ਼ਾ ਭੰਨਤਾ। 6-7 ਜਣੇ ਸੀਗੇ, ਤਾਂ ਉਹਨਾਂ ਚੋਂ ਪਛਾਣ ਵੀ ਲਿਆ ਇੱਕ ਦੋ ਬੰਦਿਆਂ ਨੇ, ਤੇ ਮੇਰਾ ਵੀ ਸੁਭਾਅ ਥੋੜ੍ਹਾ ਜਿਹਾ ਹੈਗਾ, ਤਾਂ ਉਦੋਂ ਲੱਗਿਆ ਸਾਨੂੰ ਕਿ ਬੰਦੇ ਹੁਣ ਪੰਗਾ ਲੈਣਾ, ਤਾਂ ਮੈਂ ਬਿੰਨੂ ਬਾਈ ਨੂੰ ਕਾਲ ਮਾਰੀ, ਤਾਂ ਬਾਈ ਨੇ ਇੱਕ ਮਿੰਟ 'ਚ ਪਟਿਆਲੇ 'ਚ ਫੋਨ ਘੁਮਾਤੇ ਸੀ ਔਰ ਮੇਰੇ ਆਲੇ ਦੁਆਲੇ ਸਪੋਰਟ ਲਈ ਬੰਦੇ ਹੀ ਬੰਦੇ ਸੀਗੇ ਕਿ ਯਾਰ ਸਾਡੇ ਯਾਰ ਨੂੰ, ਸਾਡੇ ਭਰਾ ਨੂੰ ਕੋਈ ਹੱਥ ਨਾ ਪਾ ਲੇ ਜਾਂ ਕੁਛ।
ਹੂੰ।
ਉਹ ਮੈਨੂੰ ਗਾਈਡ ਕਰਨ ਵਾਲੇ ਨੇ, ਮੈਨੂੰ ਸਮਝਾਉਣ ਵਾਲੇ ਨੇ, ਖੜਦੇ ਵੀ ਨੇ, ਮੱਤ ਵੀ ਦਿੰਦੇ ਆ।
ਜੀ। ਰਾਈਟ। ਯਾਰੀ ਨੂੰ ਲੈ ਕੇ ਤੁਹਾਡੇ ਔਰ ਐਮੀ ਦੀ ਵੀ ਗੱਲ ਕਰ ਰਹੇ ਨੇ, ਕਿਉਂਕਿ ਇਸ ਫਿਲਮ ਦੇ ਵਿੱਚ ਉਹਨਾਂ ਦੇ ਗਾਣੇ ਹੈ।
ਐਮੀ ਬਾਈ ਦੀ ਤਾਂ ਮੈਂ ਬੜੀ ਖੂਬਸੂਰਤ ਗੱਲ ਦੱਸਦਾ, ਜਦੋਂ ਕਿ ਮੈਂ ਬਲੈਕੀਆ ਕਰ ਰਿਹਾ ਸੀ ਤਾਂ ਐਮੀ ਬਾਈ ਦਾ ਖੁਦ ਕਾਲ ਆਈ ਕਿ ਦੇਵ ਵੀਰੇ ਮੈਂ ਤੈਨੂੰ ਗਾਣਾ ਦੇਣਾ ਫਿਲਮ ਦੇ ਵਿੱਚ, ਜਦੋਂ ਕਿ ਮੈਂ ਨਹੀਂ ਕਿਹਾ ਬਾਈ ਨੂੰ। ਤਾਂ ਮੈਨੂੰ ਲੱਗਦਾ ਐਮੀ ਬਾਈ ਦਿਲ ਦਾ ਬਹੁਤ ਸਾਫ਼ ਬੰਦਾ, ਉਹ ਬਹੁਤ ਵੱਡਾ ਜੈਸਚਰ ਹੈ ਕਿ ਕਹਿਣਾ ਫੋਨ ਕਰਕੇ ਬਕਾਇਦਾ, ਔਰ ਇੱਕ ਵੱਡਾ ਨਾਮ ਹੈ ਇੰਡਸਟਰੀ ਦਾ, ਕਿ ਦੇਵ ਮੈਂ ਤੇਰੇ ਲਈ ਆ ਯਾਰ ਤੇਰੀ ਫਿਲਮ 'ਚ ਗਾਣਾ ਦੇਣਾ, ਇਹਨੂੰ ਯਾਰ ਰੱਖ ਤੂੰ ਗਾਣੇ ਨੂੰ, ਹਨਾ।
ਰਾਈਟ। ਹੂੰ। ਜੀ।
ਫੋਰਡ ਉੱਤੇ ਟੇਪ ਚੱਲਦੀ ਉਹਦੇ ਵਿੱਚ ਹੈ, ਮੂਹਰੇ ਚੱਲਣ ਕਿਰਪਾਨਾਂ। ਤਾਂ ਉਹ ਗਾਣਾ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਲਾਈਕ ਕਰਨਾ ਲੋਕਾਂ ਨੇ।
ਕਿੰਨੀ ਸਟੇਟਮੈਂਟ ਟਾਈਮ ਦੇ ਅਕੋਰਡਿੰਗ ਚੇਂਜ ਹੁੰਦੀ ਦੇਖੀ ਹੈ ਯਾਰੀ ਦੀ?
ਸੋ ਯਾਰੀ ਦੀ ਮੇਰੇ ਖਿਆਲ ਦੇ ਵਿੱਚ ਜੋ ਮੈਂ ਦੇਖਦਾ ਜਾਂ ਮੇਰੇ ਜਿਹੜੇ ਆਲੇ ਦੁਆਲੇ ਵਿਚਰਦੇ ਨੇ, ਤਾਂ ਮੈਨੂੰ ਤਾਂ ਹਮੇਸ਼ਾ ਯਾਰਾਂ ਨੇ ਸਪੋਰਟ ਕੀਤੀ ਹੈ। ਅਸੀਂ ਖੜ੍ਹੇ ਹਾਂ, ਖੜ੍ਹਦੇ ਹਾਂ ਅੱਜ ਵੀ।
ਜੀ।
ਕੋਈ ਮੁਸੀਬਤ ਪੈ ਜੇ ਤਾਂ ਯਾਰਾਂ ਨੂੰ ਸਭ ਤੋਂ ਪਹਿਲਾਂ ਫੋਨ ਯਾਰਾਂ ਨੂੰ ਹੀ ਲਾਈਦਾ, ਤਾਂ ਉਹ ਖੜ੍ਹਦੇ ਨੇ, ਆਲਵੇਜ਼ ਖੜ੍ਹਦੇ ਨੇ।
ਰਾਈਟ। ਹੂੰ।
ਅਤੇ ਬਾਕੀ ਹਰ ਇੱਕ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਕਿ ਉਹਦਾ ਕਿਹੋ ਜਿਹੇ ਬੰਦਿਆਂ ਨਾਲ ਵਾਹ ਪਿਆ ਜ਼ਿੰਦਗੀ ਦੇ ਵਿੱਚ, ਉਹਦੇ ਯਾਰ ਕਿੱਦਾਂ ਦੇ ਰਹੇ ਨੇ।
ਜੀ। ਹੂੰ।
ਸੋ ਮੇਰਾ ਮੈਨੂੰ ਆਲਵੇਜ਼ ਚੰਗੇ ਮਿਲੇ ਨੇ ਤਾਂ ਮੈਂ ਤਾਂ ਚੰਗਾ ਹੀ ਕਹੂੰਗਾ।
ਹਾਂ, ਕਿਉਂਕਿ
ਤੁਹਾਡਾ ਜਿਵੇਂ ਵਾਹ ਪੈਂਦਾ ਨਾ, ਤੁਹਾਡਾ ਉੱਦਾਂ ਦਾ ਐਕਸਪੀਰੀਅੰਸ ਹੁੰਦਾ।
ਐਗਜ਼ੈਕਟਲੀ।
ਸਾਰੀ ਦੁਨੀਆ ਮਾੜੀ ਨਹੀਂ ਹੁੰਦੀ, ਸਾਰੀ ਦੁਨੀਆ ਚੰਗੀ ਵੀ ਨਹੀਂ ਹੈਗੀ, ਤਾਂ ਇਹ ਚੱਲਦਾ ਹੀ ਰਹਿੰਦਾ ਹੈ ਨਾ, ਆਪਸ 'ਚ ਵਰਤਾਰਾ ਜੇ ਹੈਗਾ ਤਾਂ ਮਾੜੀਆਂ ਮੋਟੀਆਂ ਯਾਰਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ।
ਸਾਰੀ ਦੁਨੀਆ ਚੰਗੀ ਨਹੀਂ ਹੁੰਦੀ। ਯੈਸ। ਓਕੇ। ਹੂੰ।
ਹਰ ਬੰਦਾ ਕੋਈ ਵੀ ਮੈਨੂੰ ਲੱਗਦਾ ਪਰਫੈਕਟ ਨਹੀਂ ਹੁੰਦਾ, ਹਨਾ।
ਪਰਫੈਕਟ ਨਹੀਂ ਹੈ। ਰਾਈਟ।
ਉਹ ਆਪਾਂ ਇਨਸਾਨ ਆ, ਗਲਤੀਆਂ ਹੋ ਜਾਂਦੀਆਂ ਨੇ, ਪਰ ਜੇ ਆਪਣੀ ਗਲਤੀ ਨੂੰ ਤੁਸੀਂ ਕਬੂਲ ਲਓ ਯਾਰੀ 'ਚ ਕਿ ਯਾਰ ਮੇਰੇ ਤੋਂ ਗਲਤੀ ਹੋ ਗਈ ਵੀਰੇ, ਯਾਰ ਮਾਫ ਕਰ ਦੇ ਮੇਰੇ ਤੋਂ ਹੈ, ਤਾਂ ਮੈਨੂੰ ਲੱਗਦਾ ਉਸ ਤੋਂ ਵੱਡੀ ਕੋਈ ਐਗਜ਼ਾਮਪਲ ਹੈ ਨਹੀਂ ਹੈ।
ਜੀ। ਹੂੰ।
ਤੁਸੀਂ ਐਗਜ਼ਾਮਪਲ ਸੈੱਟ ਕਰ ਸਕਦੇ ਹੋ ਯਾਰ ਅੱਗੇ ਕਿ ਯਾਰ ਮੇਰੇ ਤੋਂ ਗਲਤੀ ਹੋਈ, ਮੈਨੂੰ ਰਿਅਲਾਈਜ਼ ਹੋਇਆ ਕਿ ਮੈਂ ਇਹ ਗਲਤ ਕੀਤਾ, ਆਹ ਸਟੈਪ ਮੇਰੇ ਤੋਂ ਗਲਤ ਹੋਇਆ, ਤੇਰੀ ਫੇਵਰ 'ਚ ਨਹੀਂ ਗਿਆ, ਤਾਂ ਤੁਹਾਨੂੰ ਰਿਅਲਾਈਜ਼ ਕਰਨਾ ਆਉਣਾ ਚਾਹੀਦਾ, ਤੁਹਾਨੂੰ sorry ਕਹਿਣੀ ਆਉਣੀ ਚਾਹੀਦੀ ਹੈ।
But don't you think so ਕਿ ਹੁਣ ਸੋਰੀ ਜੇ ਆਪਾਂ ਕਹਿ ਦਿੰਦੇ ਆ, ਹੈ ਨਾ, ਔਰ ਉੱਥੇ ਈਗੋ ਇਸ਼ੂ ਆ ਜਾਂਦੇ ਨੇ?
ਆਹ ਦੇਖੋ, ਆਪਣਾ ਆਪਣਾ ਸੁਭਾਅ ਹੈ ਹਰ ਬੰਦੇ ਦਾ। ਕਈ ਬੰਦਿਆਂ ਨੂੰ ਵਾਕਈ ਹੁੰਦਾ ਹੈ ਕਿ ਯਾਰ ਮੇਰੇ 'ਚ ਆਹ ਚੀਜ਼ 'ਚ ਈਗੋ ਹੈਗੀ ਆ, ਜਾਂ ਮੈਨੂੰ ਕਹਿ ਦੇਣੀ ਚਾਹੀਦੀ ਹੈ ਈਗੋ ਮਾਰ ਕੇ ਸੌਰੀ।
ਹੂੰ।
ਕੁਛ ਘਟਦਾ ਨਹੀਂ ਹੈਗਾ, ਵੱਡੇ ਹੀ ਹੁੰਦੇ ਹੋ, ਹਨਾ।
ਜੀ।
ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਈਗੋ ਵਿਚਾਲੇ ਆ ਰਹੀ ਹੈ ਤਾਂ ਮੈਨੂੰ ਲੱਗਦਾ ਕਹਿ ਦੇਣੀ ਚਾਹੀਦੀ ਹੈ। ਜੇ ਤੁਹਾਡੇ ਤੋਂ ਗਲਤੀ ਹੋਈ ਹੈ ਤਾਂ ਫਿਰ ਮੰਨ ਲੈਣੀ ਚਾਹੀਦੀ ਹੈ।
ਓਕੇ, ਤੁਸੀਂ ਕੋਈ ਦੋਸਤ ਗਵਾਇਆ ਕਦੀ ਇਸੇ ਈਗੋ ਨੂੰ ਲੈ ਕੇ ਜਾਂ you know ਇਸੇ ਫੀਲਡ ਨੂੰ
ਨਹੀਂ, ਮੈਂ ਤਾਂ ਕਹਿ ਦਿੰਦਾ ਜੇ ਮੇਰੇ ਤੋਂ ਗਲਤੀ ਹੋਵੇ ਸੌਰੀ ਕਹਿ ਲਈਦੀ ਹੈ ਕਿ ਯਾਰ ਹਾਂ ਹਾਂ, ਕਿਉਂਕਿ ਤੁਹਾਡਾ ਜ਼ਮੀਰ ਤੁਹਾਨੂੰ ਇੱਕ ਵਾਰ ਤਾਂ ਹਲੂਣਾ ਦਿੰਦਾ ਹੈ ਕਿ ਯਾਰ ਤੂੰ ਗਲਤ ਕੀਤਾ ਹੈ।
ਕਹਿ ਦਿੰਦੇ ਹੋ? ਜੀ।
ਉਹ ਹੁਣ ਪਛਾਣਨਾ ਨਾ ਪਛਾਣਨਾ ਤੁਹਾਡੇ ਤੇ ਹੈ।
ਆਉਂਦਾ ਨਹੀਂ ਦਿਲ 'ਚ ਕਿ ਦੇਵ ਹੁਣ ਇੱਕ ਸੁਪਰਸਟਾਰ ਹੈ?
ਨਹੀਂ, ਮੈਂ ਖੈਰ ਹੁਣ ਤਾਂ ਮੈਂ ਕਿਸੇ ਨਾਲ ਕਰਦਾ ਨਹੀਂ ਇਹ ਕੰਮ। ਤੁਸੀਂ ਜਦੋਂ ਇਹ ਬਚਪਨੇ 'ਚ ਹੁੰਦੀਆਂ ਨੇ ਚੀਜ਼ਾਂ, ਤੁਸੀਂ ਇੱਕ ਜਦੋਂ ਇਹ ਕਾਲਜ ਲਾਈਫ 'ਚੋਂ ਨਿਕਲ ਰਹੇ ਹੁੰਦੇ ਹੋ, ਸਕੂਲ ਲਾਈਫ 'ਚੋਂ, ਉਦੋਂ ਸਮਝ ਘੱਟ ਹੁੰਦੀ ਹੈ, ਮੈਚੁਰ ਨਹੀਂ ਹੋਏ ਹੁੰਦੇ। ਪਰ ਜਦੋਂ ਤੁਹਾਨੂੰ ਪਤਾ ਹੁੰਦਾ ਜ਼ਿੰਦਗੀ 'ਚ ਕਿ ਆਹ ਤੁਹਾਡੇ ਯਾਰ ਨੇ, ਇੰਨਾ ਕੁ ਸਰਕਲ ਹੈ, ਇਹਨਾਂ ਨਾਲ ਬਣਾ ਕੇ ਰੱਖਣੀ ਹੈ। ਚੰਗੇ ਮਾੜੇ ਯਾਰ ਆਉਂਦੇ ਰਹਿੰਦੇ ਆ, ਪਰ ਯਾਰ ਕਦੇ ਛੱਡੇ ਨਹੀਂ ਜਾਂਦੇ। ਅਸੀਂ ਯਾਰਾਂ ਦੀ ਚੁਗਲੀਆਂ ਕਰ ਲੈਣਾ ਵੀ ਇਹ ਇਦਾਂ ਦਾ, ਇਦਾਂ ਦਾ, ਇਦਾਂ ਦਾ, ਪਿੱਠ ਪਿੱਛੇ ਹੋ ਜਾਂਦੀਆਂ ਨੇ। ਪਰ ਤੁਸੀਂ ਯਾਰ ਨੂੰ ਕਦੇ ਛੱਡ ਨਹੀਂ ਸਕਦੇ। ਹਨਾ, ਉਹਨੂੰ ਕਦੇ ਵੀ ਲੋੜ ਪਵੇ ਤੁਸੀਂ ਖੜੇ ਹੁੰਦੇ ਹੋ, ਤੁਹਾਨੂੰ ਲੋੜ ਪਵੇ ਉਹ ਖੜਾ ਹੁੰਦਾ। ਕਮੀਆਂ ਪੇਸ਼ੀਆਂ ਹਰ ਇਨਸਾਨ 'ਚ ਹੁੰਦੀਆਂ ਨੇ, ਸੰਪੂਰਨ ਮੈਂ ਪਹਿਲਾਂ ਵੀ ਕਿਹਾ ਕਿ ਕੋਈ ਨਹੀਂ ਹੈ। ਸੋ ਇਸ ਕਰਕੇ।